ਮਲੇਰਕੋਟਲਾ ਦਾ ਪਿੰਡ ਨੌਧਰਾਣੀ ਦੀ ਮਹਿਲਾ ਸਰਪੰਚ ਵੱਲੋਂ ਪਿੰਡ ਦਾ ਹਰ ਪੱਖੋਂ ਵਿਕਾਸ ਕੀਤਾ ਗਿਆ ਹੈ, ਜਿਸ ਨੂੰ ਵੇਖਦਿਆਂ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਪੰਚਾਇਤ ਨੂੰ ਸਨਮਾਨਿਤ ਕੀਤਾ ਹੈ। ਪਿੰਡ ਵਿੱਚ ਗਲੀਆਂ ਨਾਲੀਆਂ ਨੂੰ ਪੱਕਾ ਕੀਤਾ ਗਿਆ ਹੈ, ਲੋਕਾਂ ਦੇ ਬੈਠਣ ਦੇ ਲਈ ਬੈਂਚਾਂ ਦਾ ਪ੍ਰਬੰਧ ਤੇ ਨਾਲ ਹੀ ਰੋਸ਼ਨੀ ਦੇ ਲਈ ਸੋਲਰ ਲਾਈਟਾਂ ਵੀ ਲਗਾਈਆਂ ਗਈਆਂ ਨੇ। ਪਿੰਡ ਵਾਸੀਆਂ ਨੇ ਸਰਪੰਚ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਜਿਸ ਤਰ੍ਹਾਂ ਦਾ ਵਿਕਾਸ ਉਹਨਾਂ ਦੇ ਪਿੰਡ ਵਿੱਚ ਹੋਇਆ ਹੈ, ਉਸ ਤਰ੍ਹਾਂ ਦਾ ਵਿਕਾਸ ਆਲੇ ਦੁਆਲੇ ਦੇ ਪਿੰਡਾਂ ਵਿੱਚ ਨਹੀਂ ਹੋਇਆ।
ਸਾਡੇ ਪਿੰਡ ਵਰਗਾ ਕੰਮ ਕਿਤੇ ਨਹੀਂ ਮੈਂ ਤਾਂ ਦੇਖਿਆ ਨਹੀਂ ਹੋਇਆ ਪਿਆ, ਜਾਣੀ ਦੀ ਸਿਰੇ ਦਾ ਕੰਮ ਹੋਇਆ। ਸਰਪੰਚ ਬਥੇਰੇ ਬਣੇ ਨੇ, ਵਧੀਆ ਤੋਂ ਵਧੀਆ, ਘਟੀਆ ਤੋਂ ਘਟੀਆ ਵੀ ਬਣੇ ਨੇ, ਪਰ ਕੰਮ ਨਹੀਂ ਇਹੋ ਜਿਹਾ ਕਿਸੇ ਤੋਂ ਹੋਇਆ।
ਕੀ ਕੀ ਬਣਿਆ ਹੋਇਆ?
ਸਾਰੀਆਂ ਗਲੀਆਂ ਨਾਲੀਆਂ ਪਿੰਡ ਦੀ ਸਾਰੀ ਡਿਜ਼ਾਈਨ ਕਰਤੀ ਦਰੁਸਤੀ।
ਕਿਹੋ ਜਿਹਾ ਲੱਗਦਾ ਸ਼ਹਿਰ?
ਸ਼ਹਿਰ ਵਰਗਾ ਸ਼ਹਿਰ।
ਵਿਕਾਸ ਸਾਡੇ ਪਿੰਡ ਦਾ ਬਹੁਤ ਹੋਇਆ ਜੀ, ਕਿ ਸਾਡੇ ਗ- ਜਿਹੜਾ ਨਾਲੀਆਂ ਸੀਗੀਆਂ ਬਹੁਤ ਗੰਦੀਆਂ ਸੀਗੀਆਂ, ਜਾਂ ਮੀਂਹ ਪੈਂਦਾ ਸੀਗਾ ਪੂਰਾ ਇੱਥੇ ਪਾਣੀ ਪੂਣੀ ਭਰ ਜਾਂਦਾ ਸੀਗਾ, ਉੱਚਾ ਨੀਵਾਂ ਬਹੁਤ ਸੀਗੀਆਂ, ਤੇ ਹੁਣ ਜਾਣੀ ਬਣਨਾ ਸਾਨੂੰ ਬਹੁਤ ਸਹੂਲਤਾਂ ਮਿਲ ਗਈਆਂ।
ਹੋਰ ਕੀ ਕੀ ਪਿੰਡ ਦੇ ਲਾਈਕ?
ਪਿੰਡ ਦੇ ਬਾਗ ਤਾਂ ਬਹੁਤ ਵਧੀਆ ਸਟਰੀਟ ਲਾਈਟਾਂ ਵੀ ਲੱਗੀਆਂ ਵੀ ਨੇਗੀਆਂ, ਇਹਨਾਂ ਦੇ ਬਹੁਤ ਫਾਇਦਾ ਹੈਗਾ, ਰਾਤ ਨੂੰ ਪੂਰੇ ਚੌਂਕ ਦੇ ਵਿੱਚ ਚਾਨਣਾ ਰਹਿੰਦਾ ਹੈਗਾ।
ਉਧਰ ਸਰਪੰਚ ਜਸਵਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਅੱਗੇ ਵੀ ਪਿੰਡ ਦੇ ਵਿਕਾਸ ਦੇ ਲਈ ਕੰਮ ਕਰਨਗੇ।
ਪਿੰਡ ਦੀਆਂ ਗਲੀਆਂ ਪੱਕੀਆਂ ਕਰੀਆਂ ਨੇ, ਸਾਰਾ ਪਿੰਡ ਦਾ ਸਾਰਾ ਕੁਝ ਬਣਾਇਆ ਗਾ ਤੇ ਮੈਨੂੰ ਸਾਰੇ ਪਿੰਡ ਪਿੰਡ ਨੇ ਰਲ ਮਿਲ ਕੇ ਸਰਪੰਚ ਬਣਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ।
ਇਸ ਕੋਈ ਸਨਮਾਨ ਵੀ ਕੀਤਾ ਕਿਸੇ ਵੱਲੋਂ?
ਹਾਂਜੀ, ਸਾਨੂੰ ਸੰਗਰੂਰ ਬੁਲਾਇਆ ਗਾ ਜੀ ਤੇ ਉਹਨਾਂ ਨੇ ਮੇਰਾ ਮਹੁ- ਬਹੁਤ ਵੱਧ ਤੋਂ ਵੱਧ ਮਾਣ ਤਾਣ ਕੀਤਾ ਵੀ ਸਾਰੇ ਇਸ ਤਰ੍ਹਾਂ ਦੇ ਕੰਮ ਕਰਨ ਵੀ ਜਿਹੜਾ ਆਪਾਂ ਨੇ ਕੰਮ ਬਣਾਇਆ ਨੌਧਰਾਣੀ ਦੇ ਵਿੱਚ।
ਖੈਰ, ਨੌਧਰਾਣੀ ਦੀ ਮਹਿਲਾ ਸਰਪੰਚ ਵਾਂਗ ਹਰ ਇੱਕ ਸਰਪੰਚ ਨੂੰ ਆਪਣੇ ਪਿੰਡ ਦੇ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ ਹੈ। ਮਲੇਰਕੋਟਲਾ ਤੋਂ ਸੁੱਖਾ ਖਾਨ, Jagbani ਟੀਵੀ।